22 ਜਨਵਰੀ ਨੂੰ ਸ਼੍ਰੀ ਅਯੋਧਿਆ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਇਸ ਸੰਬੰਧੀ ਪੂਰੇ ਭਾਰਤ ਦੇਸ਼ ਦੇ ਵਿੱਚ ਰਾਮ ਭਗਤਾਂ ਵਿੱਚ ਖੁਸ਼ੀ ਦੀ ਲਹਿਰ ਹੈ, ਜਿਸ ਨੂੰ ਲੈ ਕੇ ਸਮਰਾਲਾ ਦੇ ਵਿੱਚ ਹਿੰਦੂ ਭਾਈਚਾਰਾ ਦੇ ਵੱਲੋਂ 20 ਜਨਵਰੀ ਨੂੰ ਸਮਰਾਲਾ ਸ਼ਹਿਰ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੇ ਆਗਮਨ ਦੀ ਖੁਸ਼ੀ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ, ਜੋ ਕਿ ਸ਼੍ਰੀ ਦੁਰਗਾ ਮਾਤਾ ਮੰਦਿਰ, ਜਿਸ ਨੂੰ ਕਿ ਬੜਾ ਬੜਾ ਮੰਦਿਰ ਕਿਹਾ ਜਾਂਦਾ ਹੈ, ਤੋਂ ਆਰੰਭ ਹੋ ਕੇ ਪੂਰੇ ਦੇਸ਼ ਦੇ ਵਿੱਚ ਪਰਿਕਰਮਾ ਕਰਦੇ ਹੋਏ ਸ਼੍ਰੀ ਦੁਰਗਾ ਮਾਤਾ ਮੰਦਿਰ ਵਿਖੇ ਸਮਾਪਤ ਹੋਈ ਹੈ। ਤੇ ਇਸ ਵਿਸ਼ਾਲ ਯਾਤਰਾ ਵਿੱਚ ਬਹੁਤ ਹੀ ਸੁੰਦਰ ਝਾਕੀਆਂ ਤਿਆਰ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੇ ਜੀਵਨ ਨੂੰ ਲੈ ਕੇ ਸੁੰਦਰ ਸੁੰਦਰ ਦ੍ਰਿਸ਼ ਦਿਖਾਏ ਗਏ ਨੇ। ਤੇ ਉੱਥੇ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਦੇ ਸਵਾਗਤ ਦੇ ਲਈ ਸ਼ਹਿਰ ਵਾਸੀਆਂ ਦੇ ਵੱਲੋਂ ਜਗ੍ਹਾ ਜਗ੍ਹਾ ਤੇ ਸੈਂਕੜੇ ਲੰਗਰ ਲਗਾਏ ਗਏ ਨੇ। ਇਸ ਤੋਂ ਇਲਾਵਾ 22 ਜਨਵਰੀ ਨੂੰ ਪ੍ਰਾਣ ਪ੍ਰਤਿਸ਼ਠਾ ਦੇ ਪ੍ਰੋਗਰਾਮ ਦਾ ਸਿੱਧਾ ਪ੍ਰਸਾਰਣ ਸਮਰਾਲਾ ਦੇ ਮੇਨ ਚੌਂਕ ਵਿੱਚ ਡਿਜੀਟਲ LCD ਦੇ ਦੁਆਰਾ ਕੀਤਾ ਜਾਵੇਗਾ ਅਤੇ ਨਾਲ ਹੀ ਲੰਗਰ ਦਾ ਵੀ ਪ੍ਰਬੰਧ ਹੈ ਜਿਹੜਾ ਕਿ ਸਮਰਾਲਾ ਵਾਸੀਆਂ ਦੇ ਵੱਲੋਂ ਕੀਤਾ ਜਾਵੇਗਾ।
ਰਾਮ ਮੰਦਰ ਦੇ ਨੂੰ ਲੈ ਕੇ 22 ਤਰੀਕ ਨੂੰ ਜੋ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਉਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਰਾਮ ਭਗਤਾਂ ਦੇ ਵਿੱਚ ਭਾਰੀ ਉਤਸ਼ਾਹ ਨਜ਼ਰ ਆ ਰਿਹਾ। ਅੱਜ ਸਮਰਾਲਾ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਰਾਮ ਭਗਤਾਂ ਵੱਲੋਂ, ਸਨਾਤਨ ਧਰਮ ਮੰਚ ਦੇ ਵੱਲੋਂ, ਔਰ ਵਿਸ਼ਾਲ ਸ਼ੋਭਾ ਯਾਤਰਾ ਦੀ ਅਗਵਾਈ ਕਰ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ ਵੀ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਰਾਮ ਭਗਵਾਨ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਦਾ ਅਵਸਰ ਹੈ। ਪੂਰੇ ਹਿੰਦੁਸਤਾਨ ਦੇ ਵਿੱਚ ਜੋ 22 ਤਰੀਕ ਨੂੰ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ, ਉਸੇ ਸਬੰਧ ਦੇ ਵਿੱਚ ਸਮੁੱਚੇ ਹਿੰਦੁਸਤਾਨ 'ਚ ਰੈਲੀਆਂ ਕੱਢੀਆਂ ਜਾ ਰਹੀਆਂ ਨੇ। ਸ਼ੋਭਾ ਯਾਤਰਾ ਦੇ ਵਿੱਚ ਜਿੰਨੇ ਵੀ ਰਾਮ ਭਗਤ ਆਏ ਨੇ, ਜਿੰਨੇ ਵੀ ਭਾਈਚਾਰਕ ਸਾਂਝ ਨੂੰ ਪ੍ਰਮੋਟ ਕਰਨ ਆਏ ਨੇ, ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਰਾਮਚੰਦਰ ਮਹਾਰਾਜ ਦਾ ਇੱਕ ਸੰਦੇਸ਼ ਸੀ, ਉਹ ਸਮੁੱਚੇ ਇਨਸਾਨੀਅਤ ਦੇ ਗੁਰੂ ਸੀ, ਉਹ ਸਾਰਿਆਂ ਦੇ ਸਾਂਝੇ ਗੁਰੂ ਸੀ। ਸੋ ਮੈਂ ਸਮੁੱਚੀ ਜਿਹੜੀ ਸੰਗਤ ਅੱਜ ਇੱਥੇ ਆਈ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਉਮੀਦ ਕਰਦਾ ਵੀ 22 ਤਰੀਕ ਤੋਂ ਬਾਅਦ ਜਦੋਂ ਇੱਥੋਂ ਜਥੇ ਜਾਣਗੇ ਤੇ ਸਾਨੂੰ ਵੀ ਉੱਥੇ ਜਾ ਕੇ ਦਰਸ਼ਨ ਕਰਨ ਦਾ ਮੌਕਾ ਮਿਲੇਗਾ।
ਬਹੁਤ ਉਤਸ਼ਾਹ ਹੈਗਾ ਸਾਰੇ ਭਗਤਾਂ ਦੇ ਵਿੱਚ, ਰਾਮ ਭਗਤਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਨਜ਼ਰ ਆ ਰਿਹਾ। ਔਰ ਤੁਸੀਂ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਏ ਹੋ, ਰਾਮ ਮੰਦਿਰ ਬਣ ਰਿਹਾ ਵਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬਹੁਤ ਖੁਸ਼ੀ ਦੀ ਗੱਲ ਆ, ਆਪਾਂ ਨੂੰ ਪਤਾ ਹੀ ਹੈ ਵੀ ਜਿਹੜੇ 22 ਤਰੀਕ ਨੂੰ ਹਨਾ ਆਪਣੇ ਅਯੋਧਿਆ ਦੇ ਉੱਤੇ ਰਾਮ ਜਨਮ ਦੀ ਭੂਮੀ ਦੇ ਉੱਪਰ ਇੱਕ ਵੱਡਾ ਪ੍ਰੋਗਰਾਮ ਲਿਖਿਆ। ਅੱਜ ਜੋ ਸ਼ੋਭਾ ਯਾਤਰਾ ਅਸੀਂ ਸਾਰੇ ਪ੍ਰਭੂ ਰਾਮ ਜੀ ਦੀ ਬਾਰ ਕਿਰਪਾ ਵੱਲੋਂ ਸਾਨੂੰ ਇਹ ਆ ਵੀ ਸਾਰੇ ਬੜਾ ਖੁਸ਼ੀ ਦਾ ਮਾਹੌਲ ਆ ਜਿਹੜਾ ਪੂਰੀ ਦੁਨੀਆ ਜੇ ਕਰੀਏ ਪੂਰੇ ਸਹੀ ਤਰੀਕੇ ਨਾਲ ਖੁਸ਼ੀ ਨਾਲ ਮਨਾਇਆ ਜਾ ਰਿਹਾ ਤੇ ਬਹੁਤ ਬਹੁਤ ਖੁਸ਼ੀ ਆਨੰਦ ਮਹਿਸੂਸ ਹੋ ਰਿਹਾ ਸਾਨੂੰ ਸਾਰਿਆਂ ਨੂੰ।
550 ਸਾਲ ਬਾਅਦ ਰਾਮ ਭਗਵਾਨ ਆਪਣੇ ਅਸਥਾਨ ਦੇ ਉੱਤੇ ਵਿਰਾਜਮਾਨ ਹੋਣ ਜਾ ਰਹੇ ਨੇ। ਉਹ ਬਹੁਤ ਜ਼ਿਆਦਾ ਉਤਸ਼ਾਹ ਸ਼ਹਿਰ ਵਾਸੀਆਂ ਦੇ ਵਿੱਚ, ਸਮਰਾਲਾ ਵਾਸੀਆਂ ਦੇ ਵਿੱਚ, ਦੂਰ ਦੂਰ ਤੋਂ ਸੰਗਤਾਂ ਪਹੁੰਚੀਆਂ ਹੋਈਆਂ ਨੇ। ਤੇ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਬਹੁਤ ਵੱਡਾ ਉਤਸ਼ਾਹ ਹੈ ਜੀ, ਬਹੁਤ 494 ਸਾਲਾਂ ਤੋਂ ਬਾਅਦ ਪ੍ਰਭੂ ਸ਼੍ਰੀ ਰਾਮ ਆਪਣੇ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ ਪਰਸੋਂ ਨੂੰ 22 ਤਰੀਕ ਨੂੰ। ਉਸ ਦਾ ਪੂਰੇ ਸ਼ਹਿਰ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ।
ਔਰ 22 ਤਰੀਕ ਨੂੰ ਜਿਹੜਾ ਹੈਗਾ ਤੁਹਾਡਾ ਕੀ ਪ੍ਰੋਗਰਾਮ ਹੈ ਜੀ? 22 ਤਰੀਕ ਨੂੰ ਕਿੱਦਾਂ ਕਰਨਾ ਜੀ?
ਜੈ ਸ਼੍ਰੀ ਰਾਮ ਜੀ। 22 ਤਰੀਕ ਨੂੰ ਸਵੇਰੇ ਹਵਨ ਜੱਗ ਹੋਏਗਾ ਜੀ ਤੇ ਉਸ ਤੋਂ ਬਾਅਦ ਲੰਗਰ ਲੱਗੇਗਾ। ਵਿਸ਼ਾਲ LCD ਲਗਾ ਕੇ ਸਾਰੇ ਸ਼ਹਿਰ ਨੂੰ 22 ਤਰੀਕ ਨੂੰ ਅਯੋਧਿਆ ਦਾ ਪ੍ਰੋਗਰਾਮ ਦਿਖਾਵਾਂਗੇ ਤੇ ਸਮਰਾਲੇ ਸ਼ਹਿਰ ਨੂੰ ਅਯੋਧਿਆ ਬਣਾਵਾਂਗੇ। ਬੋਲੋ ਸੀਆਪਤੀ ਰਾਮਚੰਦਰ ਮਹਾਰਾਜ ਕੀ।
ਸਾਰੇ ਮੰਦਰਾਂ ਦੇ ਵਿੱਚ, ਸਾਰੇ ਸ਼ਹਿਰ ਇਲਾਕੇ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਬਹੁਤ ਭਾਰੀ ਉਤਸ਼ਾਹ ਨਜ਼ਰ ਆ ਰਿਹਾ ਵਾ ਔਰ ਸਾਰਾ ਸ਼ਹਿਰ ਰਾਮਮਈ ਹੋਇਆ ਪਿਆ ਹੈ। ਰਾਮ ਨਾਮ ਦੀ ਗੂੰਜ ਸਾਰਾ ਇਲਾਕੇ ਦੇ ਵਿੱਚ ਸੁਣਾਈ ਦੇ ਰਹੀ ਹੈ ਔਰ ਬਹੁਤ ਵੱਡਾ ਉਤਸ਼ਾਹ ਹੈ। ਹਨੀਸ਼ ਕੌਸ਼ਲ, ANB news ਲਈ ਕੈਮਰਾਮੈਨ ਪਵਨ ਸ਼ਰਮਾ ਦੇ ਨਾਲ ਸਮਰਾਲਾ।